ਬੇਸ਼ੱਕ ਕਾਂਗਰਸ ਨੇ ਪੰਜਾਬ ਦੇ ਵਿੱਚ 7 ਲੋਕ ਸਭਾ ਜਿੱਤ ਕੇ ਵੱਡੀ ਪਾਰਟੀ ਬਣੀ ਹੋਵੇ, ਪਰ ਕਾਂਗਰਸ ਦਾ ਅੰਦਰੂਨੀ ਕਲੇਸ਼ ਇੱਕ ਵਾਰ ਫਿਰ ਵੱਧ ਗਿਆ। ਜਿੱਤ ਦੇ ਬਾਵਜੂਦ ਵੀ ਆਗੂਆਂ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਹੁਣ ਕਾਂਗਰਸ ਦੇ ਇੱਕ ਵੱਡੇ ਆਗੂ ਤੇ ਸਾਬਕਾ ਮੰਤਰੀ ਦੇ ਉੱਤੇ ਜਿਹੜਾ ਕਾਂਗਰਸ ਦੇ ਉਮੀਦਵਾਰ ਦੇ ਖਿਲਾਫ ਵੋਟਾਂ ਪਾਉਣ ਦੇ ਇਲਜ਼ਾਮ ਲੱਗੇ ਨੇ। ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ, ਖੁਦ ਕਾਂਗਰਸੀਆਂ ਨੇ ਲਾਏ ਨੇ। ਖੁਦ ਕਾਂਗਰਸੀਆਂ ਨੇ ਜਿਹੜਾ ਕਿਹਾ ਹੈ, ਮੰਤਰੀ ਲਾਲ ਸਿੰਘ ਦੀ ਇੱਕ ਕਥਿਤ ਆਡੀਓ ਕਈ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਹੁਣ ਲਾਲ ਸਿੰਘ ਦੇ ਖਿਲਾਫ ਮੋਰਚਾ ਹੈਰੀ ਮਾਨ ਨੇ ਖੋਲ੍ਹ ਦਿੱਤਾ ਹੈ, ਜੋ ਕਿ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਨੇ ਤੇ ਹਲਕਾ ਸਨੌਰ ਦੇ ਇੰਚਾਰਜ ਨੇ। ਉਹਨਾਂ ਨੇ ਕਿਹੜੇ ਇਲਜ਼ਾਮ ਲਾਏ ਹੈ, ਕੀ ਗੱਲਬਾਤ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਹੈਰੀ ਮਾਨ ਨੇ ਲਾਲ ਸਿੰਘ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲਾਏ। ਹੈਰੀ ਮਾਨ ਨੇ ਕਿਹਾ ਕਿ ਲਾਲ ਸਿੰਘ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਹਰਾਉਣ ਦੇ ਲਈ ਜਿਹੜਾ ਉਹ ਚਾਲਾਂ ਚੱਲੀਆਂ। ਘਨੌਰ ਸਨੌਰ ਦੇ ਵਿੱਚ ਜਿਹੜਾ ਆਪਣੇ ਸਮਰਥਕਾਂ ਨੂੰ ਟੈਲੀਫੋਨ ਕਰਕੇ ਐਨਕੇ ਸ਼ਰਮਾ ਦੇ ਹੱਕ 'ਚ ਵੋਟ ਪਾਉਣ ਦੇ ਲਈ ਕਿਹਾ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਥੋੜੇ ਮਾਰਜਨ ਨਾਲ ਸਹੀ ਪਰ ਚੋਣ ਜਿੱਤ ਗਏ ਨੇ। ਲਾਲ ਸਿੰਘ ਨੇ ABC ਦੇ ਪੱਤਰਕਾਰ ਜਗਤਾਰ ਭੁੱਲਰ ਦੇ ਨਾਲ ਗੱਲ ਕਰਦਿਆਂ ਇਸ ਆਡੀਓ ਨੂੰ ਨਕਲੀ ਜਾਲੀ ਦੱਸਿਆ ਹੈ, ਪਰ ਲਗਾਤਾਰ ਸੂਤਰ ਇਹ ਦੱਸਦੇ ਕਿ ਇਸ ਆਡੀਓ ਨੂੰ ਇੰਨੀ ਛੇਤੀ ਨਹੀਂ ਕਿਹਾ ਜਾ ਸਕਦਾ ਕਿ ਇਹ ਜਾਲੀ ਹੈ। ਹੈਰੀ ਮਾਨ ਨੇ ਕਿਹਾ ਕਿ ਲਾਲ ਸਿੰਘ ਦੀ ਹੀ ਆਡੀਓ ਹੈ। ਅਜਿਹੀਆਂ ਸੈਂਕੜੇ ਆਡੀਓ ਉਹਨਾਂ ਦੇ ਕੋਲ ਨੇ। ਉਹਨਾਂ ਨੇ ਇੱਕ ਬੰਦੇ ਨੂੰ ਨਹੀਂ ਸਗੋਂ ਕਈ ਬੰਦਿਆਂ ਨੂੰ ਫੋਨ ਕੀਤੇ ਨੇ, ਇਸ ਕਰਕੇ ਉਹਨਾਂ ਕੋਲੇ ਬਹੁਤ ਸਾਰੇ ਸਬੂਤ ਨੇ। ਹੈਰੀ ਮਾਨ ਨੇ ਕਿਹਾ ਕਿ ਉਹਨਾਂ ਕੋਲੇ ਬਹੁਤ ਸਾਰੇ ਸਬੂਤ ਨੇ। ਆਪਾਂ ਪਹਿਲਾਂ ਉਹ ਆਡੀਓ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਡੀਓ ਕੀ ਕਹਿੰਦੀ ਆ।
ਹੈਲੋ।
ਹੈਲੋ।
ਹਾਂ, ਮੈਂ ਲਾਲ ਸਿੰਘ ਬੋਲਦਾ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ।
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਘਰ ਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
ਤਾਂ ਤੁਸੀਂ ਇਹ ਆਡੀਓ ਸੁਣ ਲਈ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੈਰੀ ਮਾਨ ਦੇ ਲਾਏ ਇਲਜ਼ਾਮ ਤੇ ਆਡੀਓ ਕਿੰਨੀ ਕੁ ਸੱਚੀ ਹੈ, ਇਹਦੀ ਜਾਂਚ ਤਾਂ ਹੁਣ ਕਾਂਗਰਸ ਨੂੰ ਕਰਾਉਣੀ ਪੈਣੀ ਹੈ। ਇਹ ਕਾਂਗਰਸ ਕਦੋਂ ਕਰਾਉਂਦੀ ਹੈ, ਵੇਖਣ ਵਾਲਾ ਸਮਾਂ ਰਹੇਗਾ। ਪਰ ਇਹ ਗੱਲ ਸਪਸ਼ਟ ਹੋ ਗਈ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਕਦੇ ਖਤਮ ਨਹੀਂ ਹੋ ਸਕਦੀ। ਕਾਂਗਰਸ 'ਚ ਜੇਕਰ ਕੋਈ ਇੱਕ ਉੱਤੇ ਚੜਾਉਣ ਵਾਲਾ ਤਾਂ ਤਿੰਨ ਚਾਰ ਲੱਤਾਂ ਖਿੱਚਣ ਵਾਲੇ ਹੁੰਦੇ ਆ। ਕਾਂਗਰਸ ਦੇ ਸੂਬਾ ਜਨਰਲ ਸਕੱਤਰ ਤੇ ਹਲਕਾ ਸਨੌਰ ਦੇ ਇੰਚਾਰਜ ਹਰਿੰਦਰਪਾਲ ਸਿੰਘ ਹੈਰੀ ਮਾਨ ਨੇ ਕਿਹਾ ਹੈ ਕਿ ਸਾਬਕਾ ਮੰਤਰੀ ਲਾਲ ਸਿੰਘ ਦੀ ਜੋ ਆਡੀਓ ਵਾਇਰਲ ਹੋ ਰਹੀ ਹੈ, ਉਹ ਆਡੀਓ ਅਸਲ ਵਿੱਚ ਲਾਲ ਸਿੰਘ ਦੀ ਹੀ ਹੈ। ਇਹ ਇੱਕ ਆਡੀਓ ਨਹੀਂ ਸਗੋਂ ਹਜ਼ਾਰਾਂ ਲੋਕਾਂ ਕੋਲ ਲਾਲ ਸਿੰਘ ਦਾ ਫੋਨ ਗਿਆ ਸੀ, ਜਿਸ ਦੀਆਂ ਸੈਂਕੜੇ ਆਡੀਓਜ਼ ਉਹਨਾਂ ਕੋਲ ਆ ਗਈਆਂ ਨੇ ਤੇ ਸਾਰਾ ਕੁਝ ਰਿਕਾਰਡ ਵਿੱਚ ਹੈ। ਇਹਨਾਂ ਸਾਰੀਆਂ ਆਡੀਓਜ਼ ਵਿੱਚ ਲਾਲ ਸਿੰਘ ਹਲਕਾ ਸਨੌਰ ਤੇ ਘਨੌਰ ਵਿੱਚ ਆਪਣੇ ਸਮਰਥਕਾਂ ਨੂੰ ਧਰਮਵੀਰ ਗਾਂਧੀ ਦੀ ਥਾਂ ਤੇ ਅਕਾਲੀ ਉਮੀਦਵਾਰ ਐਨ ਕੇ ਸ਼ਰਮਾ ਨੂੰ ਵੋਟ ਪਾਉਣ ਲਈ ਕਹਿ ਰਿਹਾ ਹੈ। ਹੈਰੀ ਮਾਨ ਨੇ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਇਸ ਸੰਬੰਧੀ ਪੰਜਾਬ ਕਾਂਗਰਸ ਅਤੇ ਕੁੱਲ ਹਿੰਦ ਕਾਂਗਰਸ ਨੂੰ ਸ਼ਿਕਾਇਤ ਭੇਜੀ ਜਾ ਚੁੱਕੀ ਹੈ, ਜਿਸ ਵਿੱਚ ਲਾਲ ਸਿੰਘ ਦੇ ਪਰਿਵਾਰ ਨੂੰ ਪਾਰਟੀ ਚੋਂ ਕੱਢਣ ਦੀ ਮੰਗ ਕੀਤੀ ਗਈ ਹੈ। ਹੈਰੀ ਮਾਨ ਨੇ ਅਗਾਂਹ ਕਿਹਾ ਕਿ ਰਾਹੁਲ ਗਾਂਧੀ ਨੇ ਪਟਿਆਲਾ ਤੇ ਲੁਧਿਆਣਾ ਸੀਟਾਂ ਤੇ ਵਿਸ਼ੇਸ਼ ਤਵੱਜੋ ਦਿੱਤੀ ਸੀ, ਪਰ ਰਾਹੁਲ ਗਾਂਧੀ ਦੇ ਹੁਕਮਾਂ ਦੇ ਬਾਵਜੂਦ ਕਾਂਗਰਸ ਆਗੂ ਲਾਲ ਸਿੰਘ ਨੇ ਲੋਕਾਂ ਨੂੰ ਪਟਿਆਲਾ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਵਿਰੁੱਧ ਵੋਟ ਪਾਉਣ ਲਈ ਆਖਿਆ। ਹੈਰੀ ਮਾਨ ਨੇ ਇੱਕ ਹੋਰ ਦੋਸ਼ ਲਾਉਂਦਿਆਂ ਕਿਹਾ ਕਿ ਸਿਰਫ ਇੱਕ ਵਾਰ ਨਹੀਂ, ਸਗੋਂ 2017 ਵਿੱਚ ਵੀ ਲਾਲ ਸਿੰਘ ਨੇ ਉਹਨਾਂ ਨੂੰ ਕਾਂਗਰਸੀ ਉਮੀਦਵਾਰ ਵਜੋਂ ਹਰਾਉਣ ਲਈ ਸਨੌਰ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਪੁੱਤਰ ਦੀ ਮਦਦ ਕੀਤੀ ਸੀ। ਇਹ ਗੱਲ ਉਸ ਵੇਲੇ ਵੀ ਸਾਹਮਣੇ ਆਈ ਸੀ 2017 ਦੇ ਵਿੱਚ ਕਿ ਹੈਰੀ ਮਾਨ ਐਵੇਂ ਨਹੀਂ ਹਾਰੇ, ਉਹਨਾਂ ਨੂੰ ਹਰਾਇਆ ਗਿਆ ਹੈ। ਕਥਿਤ ਤੌਰ ਦੇ ਉੱਤੇ ਲਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਤੇ ਇਹ ਇਲਜ਼ਾਮ ਲੱਗੇ ਸੀ। ਤੁਸੀਂ ਇਹ ਅੰਦਾਜ਼ਾ ਲਾਓ ਕਿ ਲਾਲ ਸਿੰਘ ਹੁਣੀ ਦੋ ਹਲਕੇ ਡੋਮੀਨੇਟ ਕਰਦੇ ਆ, ਸਨੌਰ ਤੇ ਸਮਾਣਾ। ਸਮਾਣੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਹਾਰੇ ਨੇ, ਸਮਾਣੇ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇਕਰ ਜਿਹੜੀਆਂ ਗੱਲਾਂ ਹੈਰੀ ਮਾਨ ਕਹਿ ਰਹੇ ਨੇ ਉਹਨਾਂ 'ਚ ਦਮ ਹੋ ਸਕਦਾ। ਲਾਲ ਸਿੰਘ ਉਹ ਆਗੂ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਤਾਂ ਡਾਕਟਰ ਧਰਮਵੀਰ ਗਾਂਧੀ ਦੇ ਵਿਰੁੱਧ ਘੇਰਾਬੰਦੀ ਕੀਤੀ, ਡਾਕਟਰ ਧਰਮਵੀਰ ਗਾਂਧੀ ਦੇ ਵਿਰੁੱਧ ਜਿਹੜਾ ਉਹਨਾਂ ਨੇ ਇਕੱਠ ਕੀਤਾ, ਉਹਨਾਂ ਦੀ ਉਮੀਦਵਾਰੀ ਨੂੰ ਉਹਨਾਂ ਨੂੰ ਬਾਹਰੀ ਦੱਸਿਆ, ਬਹੁਤ ਕੁਝ ਕੀਤਾ, ਪੂਰੀ ਗੋਲਬੰਦੀ ਕੀਤੀ, ਉਹ ਇਕੱਠ ਸੱਦਣ ਵਾਲੇ ਲਾਲ ਸਿੰਘ ਸੀਗੇ। ਤਾਂ ਕੁੱਲ ਮਿਲਾ ਕੇ ਲਾਲ ਸਿੰਘ ਦੀ ਭੂਮਿਕਾ ਇਸ ਸਮੇਂ ਸ਼ੱਕ ਦੇ ਘੇਰੇ 'ਚ ਹੈ, ਇਹ ਤੋਂ ਕੋਈ ਦੋ ਰਾਏ ਨਹੀਂ। ਆਡੀਓ ਸੱਚੀ ਹੈ, ਝੂਠੀ ਹੈ, ਕੀ ਹੈ ਕੀ ਨਹੀਂ। ਡਾਕਟਰ ਗਾਂਧੀ ਨੇ ਇਹ ਵੀ ਕਹਿਤਾ ਕਿ ਹੁਣ ਤਾਂ ਬਈ ਜਿਹੜਾ ਉਹ ਇਹਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੂੰ ਬਹੁਤ ਮਾੜਾ ਸ਼ਬਦ ਹੈ ਜਿਹੜਾ ਉਹ 'ਚ ਬੋਲਿਆ ਸੀ, ਕੰਜਰ ਸ਼ਬਦ ਡਾਕਟਰ ਗਾਂਧੀ ਬਾਰੇ ਉਸ ਆਡੀਓ 'ਚ ਕਥਿਤ ਤੌਰ ਦੇ ਉੱਤੇ ਲਾਲ ਸਿੰਘ ਨੇ ਬੋਲਿਆ। ਤਾਂ ਕਾਰਵਾਈ ਬਣਦੀ ਹੈ, ਅਜਿਹੇ ਲੋਕਾਂ ਨੂੰ ਕਾਂਗਰਸ ਨੂੰ ਛਾਂਟਾ ਛਾਂਟੀ ਕਰਨੀ ਚਾਹੀਦੀ ਹੈ, ਤਾਂ ਹੀ ਕਾਂਗਰਸ ਅੱਗੇ ਵਧ ਸਕਦੀ ਹੈ, ਨਹੀਂ ਤਾਂ 6-7 ਸੀਟਾਂ ਆਈ ਜਾਂਦੀਆਂ ਨੇ, ਆਈ ਜਾਣਗੀਆਂ, ਦੇਸ਼ 'ਚ ਕਦੇ ਸਰਕਾਰ ਨਹੀਂ ਬਣ ਸਕੂਗੀ ਕਾਂਗਰਸ ਦੀ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।